S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਜੂਨ ਉੱਨੀ ਸੌ ਚੁਰਾਸੀ ਦਾ ਅਣਚਿਤਵਿਆ ਕਹਿਰ ਭਾਗ ਚਾਰ। ਉੱਨੀ ਸੌ ਸੰਤਾਲੀ ਵਿੱਚ ਬਰਤਾਨਵੀ ਬਸਤੀਵਾਦ ਰਾਜ ਦੇ ਖਾਤਮੇ ਉਪਰੰਤ ਭਾਰਤੀ ਹਾਕਮ ਵਰਗ ਨੇ ਵੱਡੇ ਨਿਸ਼ਾਨੇ ਸਾਹਮਣੇ ਰੱਖ ਕੇ ਵਿਕਾਸ ਦਾ ਸਫ਼ਰ ਆਰੰਭਿਆ ਸੀਗਾ। ਧਰਮਾਂ, ਜਾਤਾਂ ਅਤੇ ਫਿਰਕਿਆਂ ਵਿੱਚ ਵੰਡੀ ਦੇਸ਼ ਦੀ ਜਨਤਾ ਨੂੰ ਇੱਕੋ ਸਾਂਚੇ ਵਿੱਚ ਢਾਲਣ ਦੀ ਕੋਸ਼ਿਸ਼ ਕੀਤੀ ਗਈ। ਹੋਇਆ ਤਾਂ ਬਹੁਤ ਵਧੀਆ ਸੀ, ਸ਼ੁਰੂਆਤ ਚੰਗੀ ਹੋਈ, ਪਰ ਬਾਅਦ ਦੇ ਵਿੱਚ ਇਹ ਜੋ ਹਾਕਮ ਟੋਲਾ ਸੀਗਾ, ਇਹਨਾਂ ਦੀਆਂ ਜੋ ਨੀਤੀਆਂ ਸਨ ਉਹ ਸਾਹਮਣੇ ਆਉਣ ਲੱਗੀਆਂ। ਭਾਰਤ ਦੇ ਤਤਕਾਲੀ ਹਾਕਮਾਂ ਦੇ ਟੀਚੇ ਵੀ ਕੁਝ ਐਸੇ ਹੀ ਸਨ। ਪਰ ਇੱਕ ਕਹਾਵਤ ਹੈ ਨਾ, ਲੀਡਰਾਂ ਦੇ ਬੜੀ ਢੁਕਦੀ ਹੈ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਣ ਨੂੰ ਹੋਰ। ਪੰਡਤ ਜਵਾਹਰ ਲਾਲ ਨਹਿਰੂ ਦਾ ਸੋਚਣਾ ਸੀ ਕਿ ਭਾਰਤ ਦੇ ਸਨਅਤੀਕਰਨ ਅਤੇ ਆਧੁਨਿਕ ਵਿੱਦਿਆ ਦੇ ਪਸਾਰ ਦੇ ਨਾਲ ਲੋਕਾਂ ਦਾ ਮਿਜਾਜ ਵਿਕਸਿਤ ਹੋ ਜਾਵੇਗਾ, ਜਿਸ ਨਾਲ ਉਹਨਾਂ ਦੀ ਧਾਰਮਿਕ ਸੋਚਣੀ ਲਗਾਤਾਰ ਕਮਜ਼ੋਰ ਪੈਂਦੀ ਚਲੀ ਜਾਵੇਗੀ। ਇਸ ਤਰ੍ਹਾਂ ਭਾਰਤ ਦੇ ਲੋਕ ਧਰਮ, ਜਾਤ, ਭਾਸ਼ਾ ਅਤੇ ਸੱਭਿਆਚਾਰ ਆਦਿ ਵਖਰੇਵਾਂ ਤੋਂ ਉੱਪਰ ਉੱਠ ਕੇ ਇੱਕ ਵਿਸ਼ਾਲ ਭਾਰਤੀ ਪਛਾਣ ਗ੍ਰਹਿਣ ਕਰ ਲੈਣਗੇ, ਜੋ ਕੌਮੀ ਏਕਤਾ ਦੀ ਮਜ਼ਬੂਤ ਅਤੇ ਭਰੋਸੇਯੋਗ ਬੁਨਿਆਦ ਹੋ ਜਾਵੇਗੀ। ਭਾਰਤੀ ਹਾਕਮਾਂ ਦੁਆਰਾ ਚਿਤਵੇ ਇਹ ਆਦਰਸ਼ ਕਲਪਨਿਕ ਵਧੇਰੇ ਸਨ। ਇਹਨਾਂ ਕਲਪਨਿਕ ਪ੍ਰੋਜੈਕਟਾਂ ਵਿੱਚ ਸਮੋਈਆਂ ਚਲਾਕੀਆਂ ਅਤੇ ਕਮਜ਼ੋਰੀਆਂ ਨੇ ਛੇਤੀ ਹੀ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਸੱਠਵਿਆਂ ਦੇ ਮੱਧ ਵਿੱਚ ਜਾ ਕੇ ਭਾਰਤੀ ਢਾਂਚੇ ਦੇ ਗੰਭੀਰ ਰੂਪ ਵਿੱਚ ਸੰਕਟਗ੍ਰਸਤ ਹੋ ਜਾਣ ਦੀ ਹਕੀਕਤ ਦਾ ਜਾਦੂ ਸਿਰ ਚੜ੍ਹ ਕੇ ਬੋਲਣ ਲੱਗ ਪਿਆ ਸੀ। ਆਜ਼ਾਦੀ ਦੇ ਤੁਰੰਤ ਬਾਅਦ ਭਾਰਤ ਦੇ ਪੜ੍ਹੇ ਲਿਖੇ ਕੁਲੀਨ ਵਰਗ ਨੇ ਰਾਜਸੀ ਢਾਂਚੇ ਉੱਤੇ ਆਪਣੀ ਸਰਦਾਰੀ ਸਥਾਪਿਤ ਕਰ ਲਈ ਸੀ। ਇਸ ਕੁਲੀਨ ਵਰਗ ਨੇ ਆਪਣੇ ਸ਼ਰੀਕ ਹੋਰਨਾਂ ਕੁਲੀਨ ਵਰਗਾਂ, ਜਿਵੇਂ ਕਿ ਵੱਡੇ ਜ਼ਿਮੀਂਦਾਰ, ਪੇਂਡੂ ਸਮਾਜ ਅੰਦਰਲੇ ਜਾਤਾਂ ਬਰਾਦਰੀਆਂ ਦੇ ਚੌਧਰੀਆਂ, ਵਪਾਰੀਆਂ, ਸ਼ਾਹੂਕਾਰਾਂ ਆਦਿ ਪ੍ਰਤੀ ਸਮਝੌਤੇ ਅਤੇ ਮਿਲਵਰਤਨ ਦਾ ਰੁੱਖ ਅਖਤਿਆਰ ਕਰਦਿਆਂ ਉਹਨਾਂ ਨੂੰ ਇੱਕ ਗਿਣਵੀਂ ਮਿਣਵੀਂ ਹੱਦ ਤੱਕ ਸੱਤਾ ਵਿੱਚ ਭਾਗੀਦਾਰ ਬਣਾਉਣ ਦੇ ਸੁਚੇਤ ਰਣਨੀਤੀ ਅਮਲ ਵਿੱਚ ਲਿਆਂਦੀ ਸੀ। ਇਹ ਪਰੰਤੂ ਆਜ਼ਾਦੀ ਦੇ ਦੋ ਦਹਾਕਿਆਂ ਬਾਅਦ ਹੀ ਇਸ ਹੁਕਮਰਾਨ ਗੱਠਜੋੜ ਅੰਦਰ ਤਿੱਖੇ ਤਣਾਅ ਅਤੇ ਟਕਰਾਅ ਪ੍ਰਗਟ ਹੋਣੇ ਸ਼ੁਰੂ ਹੋ ਗਏ ਸਨ।
ਜਿਸ ਸਦਕਾ ਹੁਕਮਰਾਨ ਵਰਗ ਅੰਦਰ ਵੱਡੇ ਝਗੜੇ ਪੈਦਾ ਹੋ ਗਏ। ਉੱਨੀ ਸੌ ਉਣਹੱਤਰ ਵਿੱਚ ਕਾਂਗਰਸ ਪਾਰਟੀ, ਜੋ ਕਿ ਦੇਸ਼ ਦੀ ਪ੍ਰਮੁੱਖ ਰਾਜਨੀਤਿਕ ਪਾਰਟੀ ਸੀ, ਵਿੱਚ ਦਰਾਰ ਆਉਣ ਸਦਕਾ ਆਮ ਲੋਕ ਅਤੇ ਅਲੱਗ-ਅਲੱਗ ਭਾਈਚਾਰੇ ਦਾ ਭਾਰਤੀ ਰਾਜ ਤੋਂ ਮੋਹ ਭੰਗ ਹੋਣਾ ਸ਼ੁਰੂ ਹੋ ਗਿਆ ਸੀ। ਕਿਸੇ ਵੀ ਦੇਸ਼ ਦੇ ਢਾਂਚੇ ਨੂੰ ਜਦੋਂ ਵੀ ਇਸ ਕਿਸਮ ਦਾ ਕੋਈ ਡੂੰਘਾ ਸੰਕਟ ਪੇਸ਼ ਆਉਂਦਾ ਹੈ, ਤਾਂ ਹੁਕਮਰਾਨ ਵਰਗ ਅੰਦਰ ਅਤੇ ਦੇਸ਼ ਦੇ ਆਮ ਜਨਤਾ ਅੰਦਰ ਵੀ ਇਹ ਇਸ ਤਰ੍ਹਾਂ ਦਾ ਪ੍ਰਤੀਕਰਮ ਜਾਗਦਾ ਹੈ। ਇਹ ਉਸ ਸਮੇਂ ਪੂਰੇ ਭਾਰਤ ਵਿੱਚ ਕਈ ਤਰ੍ਹਾਂ ਦੇ ਅੰਦੋਲਨ ਸ਼ੁਰੂ ਹੋਏ, ਜਿਨ੍ਹਾਂ ਨੂੰ ਤਤਕਾਲੀ ਸਰਕਾਰ ਆਪਣੇ ਜ਼ੋਰ ਦੇ ਨਾਲ ਦਬਾਉਂਦੀ ਰਹੀ। ਪੰਜਾਬ ਵਿੱਚ ਵੀ ਅਜਿਹੇ ਕਈ ਕੁਝ ਹੋਇਆ, ਕਈ ਤਰ੍ਹਾਂ ਦੇ ਅੰਦੋਲਨ ਹੋਏ। ਕਾਂਗਰਸ ਸਰਕਾਰ ਦੇ ਸਲਾਹਕਾਰਾਂ ਨੇ ਸਰਕਾਰ ਨੂੰ ਪਾੜੋ ਅਤੇ ਰਾਜ ਕਰੋ ਦੀ ਸਲਾਹ ਦਿੱਤੀ, ਜਿਸ ਤਹਿਤ ਪੰਜਾਬ ਵਿੱਚ ਸਿੱਖ ਭਾਈਚਾਰੇ ਨੂੰ ਪਾੜਨ ਦੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਅਕਾਲੀ ਦਲ ਸਿੱਖਾਂ ਦੀ ਰਾਜਸੀ ਗਰੁੱਪ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਗਈ। ਪੰਜਾਬ ਦਾ ਮਾਹੌਲ ਵਿਗਾੜਿਆ ਗਿਆ, ਕਤਲ ਵੀ ਕਰਵਾਏ ਗਏ। ਇਹ ਸਭ ਕੁਝ ਕਿਵੇਂ ਵਾਪਰਿਆ, ਅਗਲੇ ਭਾਗ ਦੇ ਵਿੱਚ ਬੜੇ ਵਿਸਥਾਰ ਦੇ ਵਿੱਚ ਤੁਹਾਨੂੰ ਦੱਸਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਦਾ ਸਾਈਨ we on ਕਰ ਲਓ, ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਅਗਲੇ ਭਾਗ ਦੇ ਵਿੱਚ ਬਹੁਤ ਹੀ ਵਡਮੁੱਲੀ ਜਾਣਕਾਰੀ ਹੋਏਗੀ। ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।